ਚਾਂਦਨੀ ਦਾ ਚੌਂਕ ਇਕੱਠ ਹੈ ਹਨੇਰਿਆਂ ਦਾ, ਹਨੇਰਿਆਂ ਨੇ ਅੱਜ ਕਤਲ ਕਰਨਾ ਸਵੇਰਿਆਂ ਦਾ। ਸਵੇਰਿਆਂ ਦੀ ਰਤ ਵਿੱਚੋਂ ਅੱਜ ਨੂਰ ਇੱਕ ਝੜੇਗਾ, ਹਨੇਰਾ ਇੱਥੋਂ ਦੂਰ ਹੋਊ, ਸਵੇਰਾ ਫਿਰ ਚੜ੍ਹੇਗਾ। ਇੱਕ ਆਰੇ ਨਾਲ ਚੀਰ ਦਿੱਤਾ, ਦੂਜਾ ਦੇਗ ਵਿੱਚ ਕੜ੍ਹਦਾ, ਤੀਜਾ ਰੂੰ ਚ ਲਪੇਟ ਦਿੱਤਾ, ਵੇਖੋ ਹੱਸ ਹੱਸ ਸੜਦਾ। ਪਿੰਜਰੇ ਚ ਬੈਠ ਗੁਰੂ ਅੱਖੀਂ ਨੇ ਨਿਹਾਰਦੇ, ਧੰਨ ਸਿੱਖੀ, ਧੰਨ ਸਿੱਖੀ ਪਏ ਮੁਖ ਤੋਂ ਉਚਾਰਦੇ। ਚੱਲੀ ਤੇਗ ਅਤ ਵੇਗ ਨਾਲ, ਸੀਸ ਧੜ ਨਾਲੋਂ ਕੱਟ ਗਈ, ਜੋ ਸ਼ਮ੍ਹਾ ਬਲੀ ਚੌਂਕ ਵਿੱਚ ਜ਼ੁਲਮੀ ਹਨੇਰੇ ਸਾਹਵੇਂ ਡਟ ਗਈ। ਦਿਸਦਾ ਨਾ ਕੋਈ ਹੁਣ ਨਿਸ਼ਾਨ ਇੱਥੇ ਹਨੇਰਿਆਂ ਦਾ, ਸ਼ਬਦ ਨਾਦ ਸਿਰਫ ਅੱਜ ਗੂੰਜਦਾ ਸਵੇਰਿਆਂ ਦਾ।
Download ShareChat.